ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਜ ਆਪਾਂ ਤੁਹਾਨੂੰ ਵਿਖਾ ਰਹੇ ਹਾਂ ਫਤਿਹ ਸਿੰਘ ਹੁਣਾਂ ਦੀਆਂ ਆਉਣੀਆਂ। ਹਾਂਜੀ, ਆ ਗਏ ਹੋ?
ਹਾਂਜੀ।
ਇੱਥੇ ਰੁਕੋ, ਇੱਥੇ ਰੁਕੋ, ਆਓ ਆਓ ਆਓ। ਚਲੋ ਸਾਈਕਲ ਬਾਅਦ ਚ ਪਾਰਕ ਕਰ ਦਿਓ। ਹਾਂ, ਕਰ ਦਿਓ ਪਾਰਕ ਇੱਥੇ, ਬਾਅਦ ਚ ਕਰ ਦਿੰਦੇ ਗਾਂਹ। ਉਹ ਤੁਹਾਡਾ ਸਾਰਾ ਕੁਝ ਖੁੱਲਾ ਪਿਆ ਮਗਰੋਂ।
ਉਹ ਜੀ ਤੁਹਾਡੀ ਗੰਨਾ।
ਇਹ ਕੀ ਆ ਵਿੱਚ ਇਹਦੇ ਇੰਨਾ ਸਮਾਨ?
ਇਹ ਮੇਰੀ ਗਨਸ।
ਚਲੋ ਲਾਓ ਵਾਰੀ ਵਾਰੀ। ਤੇ ਮੈਨੂੰ ਫਤਿਹ ਸੋ ਕਹਿੰਦਾ ਵੀ ਪਾਪਾ ਤੁਸੀਂ ਮੇਰੀ ਵੀਡੀਓ ਹੁਣ ਬਣਾਉਂਦੇ ਨਹੀਂ।
ਇਹ ਕਾਰ
ਤੇ ਚਲੋ ਮੇਰਾ ਦਿਲ ਵੀ ਕੀਤਾ ਹੈ ਨਾ ਮਨਿੰਦਰ ਵੀ ਵੀਡੀਓ ਵੀ ਬਣਾਈਏ।
ਇਹਦੀ ਇੱਕ
ਵੀ ਮੈਂ ਇਹਨੂੰ ਕਿਹਾ ਸੀਗਾ ਵੀ ਫਤਿਹ ਸਿੰਘ ਇੱਕ ਤੇ ਪੜ੍ਹਨਾ, ਪੜ੍ਹਾਈ ਦਾ ਕੋਈ ਵੀ ਆਪਾਂ ਨੂੰ ਲਾਮਾ ਨਹੀਂ ਆਉਣਾ ਚਾਹੀਦਾ। ਵੀ ਮੈਂ ਤੈਨੂੰ ਇਹ ਵੀ ਕਹਿਣਾ ਵਾ ਵੀ ਇਹ ਵੀ ਨਹੀਂ ਵੀ ਤੂੰ ਉੱਠਣਾ ਹੀ ਨਹੀਂਗਾ, ਤੂੰ ਐਂ ਕਰਨਾ ਜੋ ਕਰਨਾ, ਇੰਨੀ ਪਰਸੈਂਟੇਜ ਵੀ ਵਧੀਆ ਪੜ੍ਹਨਾ ਵਾ। ਨੰਬਰ ਦੋ, ਤੂੰ ਫੋਨ ਨਹੀਂ ਵੇਖਣਾ। ਤੇ ਇਹਨੇ ਵੇਖਿਆ ਵੀ ਨਹੀਂ। ਜਦੋਂ ਦਾ ਮਾਸਟਰ ਜੀ, ਮਾਸਟਰ ਗੁਰਿੰਦਰ ਸਿੰਘ ਲੋਹਾ ਖੇੜੀ ਵਾਲੇ ਇੱਕ ਵਾਰ ਇੱਥੇ ਨੂੰ ਕਹਿ ਕੇ ਗਏ, ਉਦੋਂ ਬਾਅਦ ਇਹਨੇ ਫੋਨ ਨੂੰ ਹੱਥ ਨਹੀਂ ਲਾਇਆ। ਤੇ ਮਸਲਾ ਇਹ ਆ ਵੀ ਬੱਚੇ ਨੂੰ ਕਿਸੇ ਗਲਤ ਚੀਜ਼ ਤੋਂ ਜੇ ਆਪਾਂ ਵਰਜਣਾ ਨਾ, ਤੇ ਸਹੀ ਚੀਜ਼ਾਂ ਬਹੁਤ ਨੇ ਜਿਹੜੀਆਂ ਆਪਾਂ ਵੀਡੀਓ ਦੇ ਵਿੱਚ ਅੱਜ ਦਰਸਾਉਣੀਆਂ ਚਾਹੁੰਦੇ ਹਾਂ, ਹਨਾ। ਗੱਲ ਇਹੀ ਆ ਵੀ ਬੱਚਾ ਕੋਈ ਵੀ ਜਿਹੜਾ ਵਾ ਉਹ ਫੋਨ ਦੀ ਪਕੜ ਤੋਂ ਬਾਹਰ ਨਹੀਂ ਗਾ। ਤਕਰੀਬਨ ਛੋਟੇ ਛੋਟੇ ਬੱਚੇ ਸਕੂਲੇ ਜਾਣ ਲੱਗਿਆਂ, ਸਿਰ ਵਾਹੁਣ ਲੱਗਿਆਂ, ਰੋਟੀ ਖਾਣ ਲੱਗਿਆਂ, ਕਿਸੇ ਕੰਮ ਨੂੰ ਉਹਨਾਂ ਨੂੰ ਮਨਾਉਣ ਲੱਗਿਆਂ, ਜਾਣੇ ਅਣਜਾਣੇ ਅਸੀਂ ਉਹਨਾਂ ਨੂੰ ਫੋਨ ਦੇ ਦਿੰਦੇ ਆ, ਮੁੜ ਕੇ ਉਹ ਫੋਨ ਛੱਡਦੇ ਹੀ ਨਹੀਂ। ਫਤਿਹ ਸਿੰਘ ਆਓ ਦਿਖਾਓ ਤੁਹਾਡੇ ਕੋਲ ਕੀ ਕੀ ਆ। ਹੁਣ ਮਨਿੰਦਰ ਮੈਂ ਇਹਨੂੰ ਇਹੋ ਗੱਲ ਕਹੀ ਵੀ ਚੱਲ ਹੁਣ ਵੇਖੋ ਕਮਰ ਕੱਸਾ ਲੱਕ ਨੂੰ ਬੱਧਾ ਵਾ ਵੀ ਪਾਪਾ ਮੈਨੂੰ ਦਸਤਾਰ ਬੰਨ੍ਹ ਦੂਗਾ। ਉਹ ਆਪਦਾ ਨਾਲ ਲੈ ਕੇ ਆਇਆ, ਸਾਈਕਲ ਤੇ ਆਇਆ ਵਾ।
ਆ ਇੱਕ ਮੇਰੀ ਗੰਨ ਵਾ।
ਠੀਕ ਆ।
ਇਹ ਜੇ ਸਭ ਤੋਂ ਮੇਰੀ ਪਹਿਲੀ ਗੰਨ ਵਾ।
ਹਾਂ।
ਇੱਥੋਂ ਲੋਡ ਵਾ, ਇੱਥੇ ਦੀ ਗੋਲੀ ਪੈਂਦੀ ਆ ਤੇ ਇੱਥੇ ਸਕੋਪ ਆ।
ਹੂੰ ਸਕੋਪ ਆ।
ਹੁਣ ਅਗਲੇ ਤੇ ਵੱਧਦੇ ਆ।
ਗੋਲੀਆਂ ਕਿੰਨੀਆਂ ਤੇਰੇ ਕੋਲ?
ਗੋਲੀਆਂ ਆ ਪੂਰਾ ਸਾਰਾ ਇੱਕ ਸੈੱਟ ਸਾਰੀਆਂ ਗੋਲੀਆਂ ਦਾ।
ਬਸ ਇਹੋ ਹੀ ਆ ਵੀ ਖੇਡਣ ਨੂੰ ਇੱਕ ਤੇ ਤੂੰ ਰੱਜ ਕੇ ਖੇਡਣਾ ਵਾ, ਪਹਿਲਾਂ ਪੜ੍ਹਨਾ ਤੇ ਮੁੜ ਕੇ ਰੱਜ ਕੇ ਖੇਡਣਾ, ਘੋੜਸਵਾਰੀ ਤੇ ਗੱਤਕਾ।
ਤੇ
ਬਸ ਤੈਨੂੰ ਜਿਹੜੀ ਚੀਜ਼ ਕਹੇਗਾ ਉਹੀ ਮਿਲੂਗੀ। ਬਟ ਵੀਡੀਓ ਜਿਹੜੀਆਂ ਯੂਟਿਊਬ ਦੇ ਉੱਤੀਆਂ ਰੀਲਸ ਨੇ, ਵਾਇਰਲ ਰੀਲ ਨੇ, ਮਤਲਬ ਕਿ ਫੋਨ ਆਪਾਂ ਵੇਖਣਾ ਹੀ ਨਹੀਂਗਾ, ਰਾਈਟ?
ਆ ਦੇਖ ਲਓ, ਆ ਮੇਰੀ ਅਗਲੀ ਗੰਨ।
ਜਦੋਂ ਵੱਡੇ ਹੋਵਾਂਗੇ ਸਮਝ ਆ ਜੂਗੀ, ਉਦੋਂ ਫੋਨ ਵੇਖਣਾ। ਅਦਰਵਾਈਜ਼ ਫੋਨ ਦਾ ਤਾਂ ਹੋਰ ਬਹੁਤ ਐਕਟੀਵਿਟੀਜ਼ ਨੇ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਜਿਵੇਂ ਗੱਤਕਾ ਵਾ। ਹੁਣ ਆਵੇ ਮੈਂ ਤੇਰੇ ਦਸਤਾਰ ਬੰਨ੍ਹਣੀ ਆ, ਦਸਤਾਰ ਤੂੰ ਆਪ ਬੰਨ੍ਹ, ਫਿਰ ਰਾਈਡਿੰਗ ਕਰਦੇ ਆ, ਫਿਰ ਜਿਹੜੀ ਜਿਹੜੀ ਹੋਰ ਵੀ ਖਿਡੌਣਾ ਚਾਹੀਦਾ ਵਾ। ਮਸਲਾ ਸੰਗਤ ਜੀ ਇਹ ਆ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਟਾਈਮ ਦਈਏ।
ਆ ਵਾ ਮੇਰਾ ਇੱਕ ਪਿਸਟਲ।
ਮੁੜ ਕੇ ਆਪਾਂ ਰੀਲਾਂ ਸੁਣਦੇ ਆ, ਹੁਣ ਇਹ ਨਹੀਂ ਪਤਾ ਵੀ ਜਿਹੜਾ ਬੰਦਾ ਫੋਨ ਦੇ ਉੱਤੇ ਕਹਿ ਰਿਹਾ ਹੁੰਦਾ ਵਾ ਵੀ ਉਹਦੀ ਆਪਦੀ ਨਿੱਜੀ ਜ਼ਿੰਦਗੀ ਜਾਂ ਬੱਚੇ ਕਿਸ ਤਰ੍ਹਾਂ ਦੇ ਹੁੰਦੇ ਆ। ਮੈਂ ਇਹ ਮੈਂ ਇਸ ਗੱਲ ਤੋਂ ਬਿਲਕੁਲ ਪਾਸਾ ਨਹੀਂ ਕਰਦਾ ਵੀ ਇਹ ਵੀ ਬਹੁਤ ਫੋਨ ਵੇਖਣ ਲੱਗ ਗਏ ਸੀਗੇ।
ਠੀਕ ਆ, ਮੈਂ ਵੇਖਣ ਦਿੱਤਾ ਵੀ ਇਹਨਾਂ ਨੂੰ ਇਹ ਪਤਾ ਲੱਗ ਜੇ ਵੀ ਫੁੱਲ ਐਂਡ ਫਾਈਨਲ ਫੋਨ ਕੀ ਆ ਤੇ ਅਸਲੀ ਜ਼ਿੰਦਗੀ ਕੀ ਆ। ਫੋਨ ਦਾ ਸਭ ਤੋਂ ਇਹ ਆ ਵੀ ਬੱਚਾ ਬਾਹਰ ਨਹੀਂ ਨਿਕਲਦਾ। ਫੋਨ ਦਾ ਸਭ ਤੋਂ ਵੱਡਾ ਗੁਨਾਹ ਇਹ ਆ ਵੀ ਬੱਚੇ ਨੂੰ ਇਹੋ ਜਿਹਾ ਉਹ ਮਾਈਂਡਲੀ ਤੇ ਬਾਡੀ ਦੇ ਤੌਰ ਤੇ ਹੈਂਗ ਕਰਕੇ ਬਿਠਾਉਂਦਾ ਵਾ ਵੀ ਲਿਆਓ। ਰਾਤ ਦੇ ਦੋ ਦੋ ਵਜੇ ਤੱਕ ਵੀ ਬੱਚਿਆਂ ਦੀਆਂ ਮੈਂ ਗੱਲਾਂ ਸੁਣੀਆਂ ਵੀ ਬੱਚਿਆਂ ਨੇ ਫੋਨ ਵੇਖਿਆ। ਚਲੋ ਵਿਖਾ ਦਿਓ, ਠੀਕ ਆ,
ਆ ਵਾ ਮੇਰਾ ਸਭ ਤੋਂ ਮੇਨ ਪਿਸਟਲ, ਸਾਰੇ ਨਾਲੋਂ ਮੇਨ ਚੀਜ਼ ਆ ਵਾ।
ਓਕੇ। ਹੂੰ
ਇਹ ਰੇਂਜ ਵੀ ਜ਼ਿਆਦੀ ਆ, ਟਾਰਗੇਟ ਵੀ ਇਹ ਸੈੱਟ ਵਾ ਤੇ ਸਾਰਿਆਂ ਨਾਲੋਂ ਤੇਜ਼ ਵੀ ਇਹੀ ਆ।
ਹੂੰ ਹੂੰ
ਤੇ ਆ ਪੂਰਾ ਰੀਅਲਿਸਟਿਕ ਮਾਡਲ।
ਅੱਛਾ, ਤੇ ਹੋਰ ਬਸ ਜਿੰਨੇ ਖਿਡੌਣੇ ਚਾਹੀਦੇ ਆ ਮਿਲਣਗੇ, ਠੀਕ ਆ। ਇੱਕ ਤੇ ਕੰਪਲਸਰੀ ਸਭ ਤੋਂ ਪਹਿਲਾਂ ਸਟੱਡੀ, ਪੜ੍ਹਾਈ, ਨੰਬਰ ਦੋ ਰਾਈਡਿੰਗ, ਠੀਕ ਆ, ਤੇ ਸਾਰੀਆਂ ਚੀਜ਼ਾਂ ਦੇ ਵਿੱਚ ਐਕਟਿਵ ਹੋਣਾ ਵਾ।
ਤੇ ਮੈਨੂੰ ਇਹਦੇ
ਮਤਲਬ ਕਿ ਬਗੈਰ ਗੱਲ ਦੀ ਬੇਬੁਨਿਆਦ ਬੇਤੁਕੀ ਜਿਹੜੀ ਜਾਣਕਾਰੀ ਆ ਉਹਦੇ ਵਿੱਚ ਨਹੀਂ ਜਾਣਾ, ਠੀਕ ਆ।
ਹਾਂਜੀ।
ਚਲੋ ਫਤਿਹ ਬੁਲਾ ਦਿਓ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।